ਰੱਖੜੀ ਦੇ ਪਵਿੱਤਰ ਦਿਹਾੜੇ ਮੌਕੇ ਖੇੜੀ ਨੌ ਸਿੰਘ ਦੀ ਪੁਲਿਸ ਇੱਕ ਵਾਰ ਫੇਰ ਸੁਰਖੀਆਂ 'ਚ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਧੀਨ ਪੈਂਦੇ ਥਾਣਾ ਖੇੜੀ ਨੌ ਸਿੰਘ ਦੀ ਪੁਲਿਸ ਨੇ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਰੱਖੜੀ ਦੇ ਮੌਕੇ ਇੱਕ ਭੈਣ ਤੇ ਭਰਾ ਨੂੰ ਵੱਡਾ ਤੋਹਫਾ ਦਿੰਦਿਆਂ ਇੱਕ ਦੂਜੇ ਤੋਂ ਵੱਖ ਹੋਏ ਭੈਣ ਤੇ ਭਰਾ ਨੂੰ ਹਮੇਸ਼ਾ ਲਈ ਰੱਖੜੀ ਦੇ ਦਿਨ ਇਕੱਠਿਆਂ ਕਰ ਦਿੱਤਾ। ਇਹ ਕਰਿਸ਼ਮਾ ਕਰ ਵਿਖਾਇਆ ਕੋਬਰਾ ਦੇ ਨਾਮ ਨਾਲ ਜਾਣੇ ਜਾਂਦੇ ਸਹਾਇਕ ਐਸਐਚਓ ਥਾਣੇਦਾਰ ਜਗਦੀਪ ਸਿੰਘ ਨੇ, ਜਿੱਥੇ ਉਹਨਾਂ ਨੇ ਨੇੜਲੇ ਪਿੰਡ ਦੇ ਇੱਕ ਭੈਣ ਤੇ ਭਰਾ ਦੇ ਸ਼ਿਕਵਿਆਂ ਨੂੰ ਹਮੇਸ਼ਾ ਲਈ ਰੱਖੜੀ ਦੇ ਦਿਨ ਦੂਰ ਕਰਕੇ ਭੈਣ ਭਰਾ ਨੂੰ ਮਿਲਾ ਕੇ ਇੱਕ ਮਿਸਾਲ ਪੈਦਾ ਕੀਤੀ ਅਤੇ ਇਸ ਜਾਂਬਾਜ਼ ਥਾਣੇਦਾਰ ਦੀ ਬਦੌਲਤ ਪੰਜਾਬ ਪੁਲਿਸ ਦਾ ਸਿਰ ਇੱਕ ਵਾਰ ਫੇਰ ਉੱਚਾ ਹੋਇਆ। ਆਓ ਸੁਣਦੇ ਹਾਂ ਇਸ ਮਸਲੇ ਬਾਰੇ ਕੀ ਕਹਿੰਦੇ ਨੇ ਥਾਣੇਦਾਰ ਜਗਦੀਪ ਸਿੰਘ।
ਅੱਜ ਮਿਤੀ ਦਸ ਅੱਠ ਵੀਹ ਸੌ ਪੱਚੀ ਨੂੰ ਫਤਿਹਗੜ੍ਹ ਨਿਊਆਂ ਦਾ ਥਾਣਾ ਖੇੜੀ ਨੌ ਸਿੰਘ ਵਿਖੇ ਆਪਸ ਵਿੱਚ ਹੀ ਭੈਣ ਭਾਈਆਂ ਦੀ ਤਕਰਾਰਬਾਜ਼ੀ ਦਾ ਫੈਸਲਾ ਕਰਾਇਆ ਗਿਆ, ਜਿਸ ਕਰਕੇ ਤਰਾਕ ਤਕਰਾਰਬਾਜ਼ੀ ਵਿੱਚ ਹੋਣ ਕਰਕੇ ਕੱਲ੍ਹ ਰੱਖੜੀ ਨਹੀਂ ਬੰਨ੍ਹੀ ਗਈ ਸੀ। ਅੱਜ ਇਹਨਾਂ ਦਾ ਫੈਸਲਾ ਭੈਣ ਭਾਈਆਂ ਦਾ ਕਰਾਇਆ ਗਿਆ, ਜਿਸ ਤੇ ਅ, ਭੈਣ ਨੇ ਅ, ਭੈਣ ਨੇ ਆ ਆ ਕੇ ਥਾਣੇ ਦੇ ਵਿੱਚ ਰੱਖੜੀ ਬੰਨ੍ਹੀ ਤੇ ਸਾਰਿਆਂ ਨੇ ਅ, ਸਵਾਗਤ ਕੀਤਾ ਔਰ ਬੜੀਆਂ ਖੁਸ਼ੀਆਂ ਨਾਲ ਆਪਣੇ ਆਪਣੇ ਘਰ ਨੂੰ ਗਏ।
ਵਧਾਈ ਦੇ ਪਾਤਰ ਨੇ।